ਚੁਬਾਰੇ ਵਿੱਚ ਬਾਂਹ ਫੜ ਕੇ ਵੇ ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ ਵੇ ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ ਵੇ ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ ਵੇ ਮੈਨੂੰ ਖਿੱਚ ਲੈ ਵੈਰੀਆ, ਖਿੱਚ ਲੈ ਚੁਬਾਰੇ ਵਿੱਚ ਬਾਂਹ ਫੜ ਕੇ ਵੇ ਮੈਨੂੰ ਖਿੱਚ ਲੈ ਵੈਰੀਆ।
ਓਏ ਹੋਏ ਸ਼ੰਟੀ।
ਹਾਂਜੀ।
ਤੂੰ ਮੈਨੂੰ ਇੱਕ ਗੱਲ ਦੱਸ, ਆ ਤੈਨੂੰ ਵਿਚਾਲ ਦੀ ਜਦੋਂ ਤੂੰ ਕਹਿੰਦਾ ਖਿੱਚ ਲੈ ਬੈਰੀਆ, ਇਹ ਤੈਨੂੰ ਛਿੱਕ ਆਈ ਸੀ ਜਾਂ ਤੂੰ ਜਾਣ ਕੇ ਖਿੱਚਦਾ ਸੀ?
ਮੈਂ ਸੱਚੀ ਖਿੱਚ ਰਿਹਾ ਸੀ।
ਉਹ ਤੁਹਾਡੀ ਆ ਤਾਂ ਦੇਖ ਲੈ, ਗਲਤ ਗੱਲ ਹੈ ਤੇਰੀ ਬਈ। ਹੈਂ
ਉਹ ਬੰਟੀ, ਉਹ ਪ੍ਰੋਗਰਾਮ ਵਾਲੀ ਜਗ੍ਹਾ ਤੇ ਆ ਗਏ।
ਹੂੰ ਲੈ ਆਪਾਂ ਪ੍ਰਾਮ ਵਾਲੀ ਜਗ੍ਹਾ ਤੇ ਆ ਗਏ ਓਏ।
ਹਾਂ, ਹਾਂ,
ਉਹ ਤੁਹਾਡੀ ਕਿੱਡਾ ਪ੍ਰਾਮ ਆ ਓਏ, ਹੈਂ?
ਸਾਈ ਵੀ ਤਾਂ ਮੋਟੀ ਸੀ।
ਇੱਕ ਮਿੰਟ ਖੜ ਜਾ ਓਏ, ਇੱਕ ਮਿੰਟ ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ, ਮੈਨੂੰ ਜਰਾਬਾਂ ਸੈੱਟ ਕਰ ਲੈਣ ਦੇ।
ਕਰ ਲੈ, ਕਰ ਲੈ।
ਇੱਕ ਮਿੰਟ ਖੜ ਜਾ, ਇੱਕ ਮਿੰਟ।
ਜਰਾਬਾਂ ਤੂੰ ਪਾ ਕੇ ਨਹੀਂ ਸੀ ਆਇਆ?
ਹੈਂ?
ਜਰਾਬਾਂ ਪਾ ਕੇ ਨਹੀਂ ਸੀ ਆਇਆ?
ਉਹ ਪਾ ਕੇ ਤਾਂ ਆਇਆ ਸੀ, ਉਹ ਤਾਂ ਗੰਦੀਆਂ ਸੀ, ਪਿਛਲੇ ਅੱਠ ਦਿਨ ਦੀਆਂ ਲਾਹੀਆਂ ਨਹੀਂ ਸੀ, ਨਾਲ ਹੀ ਚਿਪਕੀਆਂ ਪਈਆਂ ਸੀ। ਉੱਤੋਂ ਨਵੀਆਂ ਪਾ ਕੇ ਨਾ ਪੁਰਾਣੀਆਂ ਦਾ ਮੁਸ਼ਕ ਤੇਰੇ ਵੀਰ ਨੇ ਪਿੱਛੇ ਹੀ ਦੱਬਤਾ।
ਖੜਾ ਹੋ। ਜਰਾਬਾਂ ਤਾਂ ਤੂੰ ਠੀਕ ਕਰਨੀ ਹੈ, ਆ ਤੇਰੀ ਬੋ ਕਾਟੋ ਕਿਹਨੇ ਠੀਕ ਕਰਨੀ ਹੈ?
ਹਾਂ ਹਾਂ, ਹੈਲੋ, ਆਰਕੈਸਟਰਾ ਵਾਲਿਆਂ ਨੇ ਤੈਨੂੰ ਚੰਗੀ ਤਰ੍ਹਾਂ ਨਹੀਂ ਸਿਖਾਇਆ ਕੰਮ।
ਆ ਤੇਰੀ ਬੋ ਕਾਟੋ।
ਇਹਨੂੰ ਕੱਲੀ ਬੋ ਕਹਿੰਦੇ ਨੇ, ਬੋ।
ਕੀ ਕਹਿੰਦੇ?
ਬੋ, ਅੰਗਰੇਜ਼ੀ ਚ ਬੋ।
ਫਿੱਟੇ ਮੂੰਹ, ਇਹਦੇ ਨਾਲੋਂ ਮੁਸ਼ਕ ਰੱਖ ਲੈਂਦੇ। ਵੈਸੇ ਬੰਟੀ, ਅੰਗਰੇਜ਼ੀ ਬਹੁਤੀ ਵਧੀਆ ਭਾਸ਼ਾ ਨਹੀਂ ਹੈ।
ਉਹ ਜਿਵੇਂ ਮਰਜ਼ੀ ਯਾਰ, ਜਿਉਂਦੇ ਰਹਿਣ। ਆਰਕੈਸਟਰਾ ਵਾਲਿਆਂ ਨੇ ਆਪਾਂ ਨੂੰ ਸ਼ੋਅ ਸਾਹਮਣੇ ਵਾਲੇ ਚੱਕਰ 'ਚ ਨਾ ਅੰਗਰੇਜ਼ੀ ਦਾ ਫਰਾਟੇ ਵਾਂਗੂ ਬੋਲਣ ਲਾਤਾ, ਐਂ ਬੋਲਿਆ ਹੁੰਦਾ, ਐਂ ਵੜਦੇ ਤੁਰੇ ਜਾਂਦੇ ਆ ਵੜਦੇ।
ਇਹ ਆਰਕੈਸਟਰਾ ਵਾਲੇ ਆਰਕੈਸਟਰਾ ਵਾਲੇ ਕੋਈ ਮਾੜੀ ਮੋਟੀ ਚੀਜ਼ ਥੋੜ੍ਹਾ ਹੁੰਦੇ ਆ।
ਸਵਾਦ ਆ ਗਿਆ ਯਾਰ ਅੰਗਰੇਜ਼ੀ ਵਾਲਾ।
ਆ ਪੂਰਾ ਸਵਾਲ ਆਇਆ ਹੋਇਆ ਬਾਹਰ ਦੇ ਕਿਦਾਂ ਇਕੱਠੇ ਹੋਏ ਲੋਕ। ਆ ਬੰਟੀ, ਓਏ ਆ ਧੂੰਆਂ ਜਿਹਾ ਕਿੱਥੋਂ ਆ ਰਿਹਾ ਹੈ?
ਹੈਂ, ਉਹ ਤੁਹਾਡੀ ਅੱਬਾ, ਮਤਲਬ ਸੌਰੀ ਆਪਣਾ ਉਹ ਓਏ ਆ ਤਾਂ ਮੇਰੇ ਸਾਲਿਆਂ ਨੇ ਬੱਦਲ ਹੀ ਥੱਲੇ ਲੈ ਆਂਦਾ ਓਏ।
ਬੰਟੀ, ਸੋਚ, ਜਿਹੜੇ ਬੰਦੇ ਬੱਦਲ ਹੇਠਾਂ ਲਿਆ ਸਕਦੇ ਆ, ਸਾਨੂੰ ਕਿੰਨਾ ਉੱਤੇ ਲੈ ਜਾਣਗੇ।
ਹਾਂ, ਹੱਥ ਹੱਥ ਇੰਨੀ ਉੱਚੀ ਨਾ ਕਰ ਸ਼ੰਟੀ, ਕਿਤੇ ਆਪਾਂ ਦੋਨਾਂ ਨੂੰ ਦਿਸਣੋਂ ਨਾ ਹਟਾ ਦੇਣ। ਹਾਂ ਹਾਂ,
ਬੰਟੀ, ਮੈਨੂੰ ਲੱਗਦਾ ਬੱਦਲਾਂ 'ਚ ਰੱਬ ਵੀ ਆ ਰਿਹਾ ਹੈ।
ਹੈਂ,
ਬੱਦਲਾਂ 'ਚ ਰੱਬ ਆ ਰਿਹਾ।
ਰੱਬ ਕਾਹਨੂੰ ਹੈ ਯਾਰ, ਇਹ ਤਾਂ ਜੱਬ ਹੈ ਜਿਹਨੇ ਆਹ ਸ਼ੋਅ ਆਪਾਂ ਨੂੰ ਹੋਸਟ ਕਰਨ ਦੇ ਪੈਸੇ ਦੇਣੇ ਆ। ਇਹ ਸ਼ੋਅ ਰੋਸਟ ਨਹੀਂ ਕਰਨਾ ਆਪਾਂ, ਉਹਦੇ ਪੈਸੇ ਦੇਣੇ ਨੇ।
ਵੈਸੇ ਜਿੱਥੇ ਤੱਕ ਮੈਂ ਆਰਕੈਸਟਰਾ ਵਾਲਿਆਂ ਤੋਂ ਸਿੱਖਿਆ, ਸ਼ੋਅ ਰੋਸਟ ਨਹੀਂ ਹੁੰਦਾ, ਸ਼ੋਅ ਹੋਸਟ ਹੁੰਦਾ।
ਹਾਂ,
ਰੋਸਟ ਮਤਲਬ ਹੁੰਦਾ ਤੰਦੂਰੀ ਚਿਕਨ ਗ੍ਰਿਲਡ।
ਗ੍ਰਿਲ ਆਏ ਓ ਰੱਬਾ, ਆਹ ਨਾ ਨਾ ਲੈ, ਸਾਰਿਆਂ ਦੇ ਮੂੰਹ 'ਚ ਪਾਣੀ ਆਜੂ, ਕਿਉਂਕਿ ਪੈਗ ਦਾ ਟਾਈਮ ਹੋਇਆ ਪਿਆ ਮੈਨੂੰ ਲੱਗਦਾ।
ਆ
ਚੱਲ ਜਿਵੇਂ ਮਰਜ਼ੀ ਹੈ, ਆਹ ਸ਼ੋਅ ਤਾਂ ਆਪਾਂ ਸੇਕ ਹੀ ਦੇਣਾ ਅੱਜ।
ਆ ਬਿਲਕੁਲ ਸੇਕ ਕੇ ਰੱਖ ਦੇਣਾ।
ਓਏ ਬੰਟੀ ਸ਼ੰਟੀ ਕਿੱਥੇ ਓਏ?
ਓਏ ਚਾਤ ਵੀਰ ਜੀ, ਚਾਤ ਚਾਤ ਚਾਤ।
ਆ ਗਏ, ਆ ਗਏ, ਆ ਗਏ, ਆ ਗਏ। ਅੱਛਾ ਤੇ ਚਾਤੇ
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਧਰ ਆਓ ਪਹਿਲਾਂ।
ਹਾਂਜੀ,
Stand in the center. ਆ ਕੀ ਬਣ ਗਿਆ ਤੁਸੀਂ ਦੋਵੇਂ?
ਹੈਂ,
ਐ ਤੰਦੂਰੀ
ਓਏ ਉਧਰ ਖੜਾ ਹੋ ਜਾ, ਉਧਰ ਖੜਾ ਹੋ। ਆ ਕੀ ਬਣ ਗਿਆ ਤੁਸੀਂ ਸਟੇਜ ਤੇ?
ਸ਼ੋਅ ਤੰਦੂਰੀ ਚਿਕਨ ਨਹੀਂ ਕਰਨਾ ਆ
ਗ੍ਰਿਲ ਗ੍ਰਿਲਡ।
ਓਏ ਉਹ ਤਾਂ ਠੀਕ ਹੈ, ਇਹ ਆਰਕੈਸਟਰਾ ਵਾਲੇ ਕੱਪੜੇ ਕਿਉਂ ਪਾਏ ਨੇ?
ਲੈ ਦੱਸ, ਆਰਕੈਸਟਰਾ ਵਾਲਿਆਂ ਨੇ ਸਿਖਾਇਆ ਸਾਨੂੰ ਆਹ ਕੱਪੜੇ ਉਹਨਾਂ ਨੇ ਪਾਉਣੇ ਨੇ, ਪਰ ਆਰਕੈਸਟਰਾ ਵਾਲਿਆਂ ਤੋਂ ਸਿੱਖ ਕੇ ਆਇਆ। ਲੈ ਹੁਣੀ ਸੁਣ ਲੈ ਤੂੰ। झनकार ऑर्केस्ट्रा की तरफ से तमाम बारातियों का स्वागत है। ਪੰਜਾਬ ਦੇ ਕਿਸੇ ਸ਼ਾਇਰ ਨੇ ਬਾਖੂਬ ਲਿਖਿਆ ਹੈ, ਆਪਣਾ ਕੀ ਲਿਖਿਆ ਹੈ ਆਪਣਾ ਸ਼ੰਡੀ ਚੱਕੋ ਬੇਟਾ।
ਆ ਅ, ਤਿੱਖਾ ਤੇਰਾ ਨੱਕ ਨੀ ਕੁੜੀਏ, ਕੋਕਾ ਏ ਨਗ ਵਾਲਾ।
ਗੋਰਾ ਰੰਗ ਅ, ਮੱਖਣ ਦਾ ਪੇੜਾ, ਸੂਟ ਪਾਉਂਦੀ ਅੰਤੜ।
ਆ, ਸੋਨੇ ਉੱਤੇ ਸੁਹਾਗਾ ਬਲੀਏ, ਅ, ਮੁਖ ਤੇ ਤਿਲ ਜੋ ਕਾਲਾ।
ਪੱਟ ਲਿਆ ਤਾਰੋ ਨੇ ਅ, ਮੁੰਡਾ ਤਵੀਤਾ ਵਾਲਾ, ਪੱਟ ਲਿਆ ਤਾਰੋ ਨੇ ਮੁੰਡਾ ਤਵੀਤਾ ਵਾਲਾ।
ਮੁੰਡਾ ਤਵੀਤਾਂ ਵਾਲਾ, ਪੱਟ ਲਿਆ ਤਾਰੋ ਨੇ ਅ, ਮੁੰਡਾ ਤਵੀਤਾਂ ਵਾਲਾ। ਆ, ਸ਼ੁਕਰੀਆ, ਮਿਹਰਬਾਨੀ।
ਸ਼ੁਕਰੀਆ, ਮਿਹਰਬਾਨੀ। ਪਰ ਬੜਾ ਮੈਨੂੰ ਲੱਗਦਾ ਇਹ ਬੋਲੀ ਨਹੀਂ ਸੀ, ਆਪਾਂ ਸ਼ੇਰ
ਉਹ ਉਹ ਭਾਜੀ,
ਇਹ ਇਹ
ਚ ਬੋਲ ਗਏ।
ਭਰਾ ਭਰਾ ਰਹਿ
ਇੱਕ ਮਿੰਟ, ਇੱਕ
ਬੋਲੀ ਸੀ,
ਰਹਿ- ਨਹੀਂ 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 ਨਹੀਂ।
ਮਿੰਟ, ਇੱਕ ਮਿੰਟ, ਸਾਡੇ ਤੋਂ ਗਲਤ ਹੋ ਗਿਆ ਮੈਨੂੰ ਲੱਗਦਾ।
ਇਹ ਮਲਵਈ, ਇਹ ਮਲਵਈ ਬੋਲੀ ਸੀ।
ਇਹ ਬੋਲੀ ਬੋਲੀ ਸੀ, ਅਸੀਂ ਸ਼ੇਰ ਕਹਿ ਗਏ।
ਹਾਂ ਹਾਂ ਹਾਂ, ਬੋ- ਹਾਂ, ਇਹ ਗਲਤ ਹੋ ਗਿਆ ਹੈ।
ਆਪਾਂ ਫਿਰ ਦੇਖਦਾ ਕੀ ਹੈ? ਚੱਕ ਦੇਖਦਾ ਕੀ ਹੈ? ਚੱਕ। ਉਹ ਪੱਟ ਲਿਆ ਤਾਰੋ ਨੇ ਮੁੰਡਾ
ਪੜਤਾ ਤਾਰੋ ਨੇ ਮੁੰਡਾ ਤਵੀਤਾਂ ਵਾਲਾ, ਪੱਟ ਲਿਆ ਤਾਰੋ ਨੇ ਮੁੰਡਾ ਤਵੀਤਾਂ ਵਾਲਾ, ਪੱਟ ਲਿਆ ਤਾਰੋ ਨੇ। ਮੋੜੀ ਕੇ ਮੋੜੀ ਕੇ ਹਾਂ।
ਮੋੜੀ ਕੇ ਮੋੜੀ ਕੇ ਆ ਯੈਸ।
ਓਏ ਚੁੱਪ ਕਰੋ ਯਾਰ, ਚੁੱਪ।
ਐ ਕਿਵੇਂ ਚੁੱਪ ਕਰਦੀ ਯਾਰ? ਔਰ ਆਰਕੈਸਟਰਾ ਵਾਲਿਆਂ ਕੋਲੇ ਅਸੀਂ ਪੂਰਾ ਇੱਕ ਮਹੀਨਾ ਲਾਇਆ। ਸਾਨੂੰ ਇੱਕ ਹਫ਼ਤਾ ਨਾ, ਮੈਨੂੰ ਤੇ ਸ਼ਾਂਟੀ ਨੂੰ ਪਤਾ ਹੈ ਕਿਵੇਂ ਬਰਾਤੀਆਂ ਦੇ ਉੱਤੋਂ ਦੀ ਪੈਸੇ ਚੱਕਣ ਨੂੰ ਲਾ ਰੱਖਿਆ ਸੀਗਾ। ਅਸੀਂ ਪੈਸੇ ਚੱਕਦੇ ਫਿਰ ਗਿਆ, ਉਹ ਕੁੱਤੇ ਖਾਣੀ ਕੀਤੀ ਸਾਡੇ ਨਾਲ।
ਓਏ ਤੇ ਤੁਹਾਨੂੰ ਕਿੰਨੇ ਕਿਹਾ ਸੀਗਾ ਆਰਕੈਸਟਰਾ ਵਾਲਿਆਂ ਤੋਂ ਸਿੱਖਣ ਲਈ ਹੈ? ਯਾਰ ਯਾਰ ਦੇਖੋ, ਇਹ ਚੀਜ਼ ਨਾ, ਇਹ ਠੀਕ ਨਹੀਂ ਹੈਗਾ ਹੈ। ਇਹ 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 ਵਿਆਹ ਨਹੀਂ ਹੈਗਾ, ਇਹ ਫਿਲਮ ਸ਼ੋਅ ਹੈ, you know film show, you film show ਸਾਂਭਣਾ ਤੁਸੀਂ।
ਇਹ ਤੇ ਕਿੱਡੀ ਇਹ ਤੇ ਕਿ- ਕਿੱਡੀ ਗੱਲ ਹੈ, ਆਰਕੈਸਟਰਾ ਵਾਲੇ ਕੋਈ ਮਾੜੀ ਮੋਟੀ ਚੀਜ਼ ਹੁੰਦੀ ਆ ਦੱਸੋ? ਆਰਕੈਸਟਰਾ ਵਾਲੇ ਪੂਰੀ ਹੈ ਦਾਰੂ ਨਾਲ ਡੱਕੀ ਬਰਾਤ ਸਾਂਭ ਲੈਂਦੇ ਆ। ਆ ਤਾਂ ਸੋਫੀ ਬੈਠੇ ਆ ਵਿਚਾਰੇ ਹੈ, ਇਹ ਸੋਫੀ बैठे।
ਯੈਸ।
हाँ, इसी के साथ अ, झनकार ऑर्केस्ट्रा की तरफ से अ, दुल्हन की बहन सुरवीन चावला के साथ बराती नचने को तैयार।
ਓਏ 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 ਓਏ
ਦੋ, ਦੋ ਬੋਤਲਾਂ ਪਿੱਛੇ ਭੇਜ ਦਿਓ ਜੀ ਬਸ।
ਓਏ
ਸੋ ਝਨਕਾਰ ਆਰਕੈਸਟਰਾ की तरफ से ਮਿਸ ਚੰਪਾ ਅਗਰਵਾਲ।
ਓਏ, ਚੁੱਪ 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 ਯਾਰ, ਚੁੱਪ। ਓ ਯਾਰ, ਇਹ ਬੜਾ ਹਾਈ ਫਾਈ ਸ਼ੋਅ ਹੈ ਯਾਰ, ਇੱਥੇ ਇਦਾਂ ਦੀ ਲੈਂਗੁਏਜ ਨਹੀਂ ਚੱਲਣੀ ਯਾਰ, ਇਦਾਂ ਦੀ ਲੈਂਗੁਏਜ ਯੂਜ਼ ਨਹੀਂ ਕਰ ਸਕਦੇ ਤੁਸੀਂ।
ਅੱਛਾ ਓਏ, ਸਾਨੂੰ ਅੰਗਰੇਜ਼ੀ ਵੀ ਸਿਖਾ ਕੇ ਭੇਜੀ ਆਰਕੈਸਟਰਾ ਵਾਲਿਆਂ ਨੇ। ਆ ਜੱਟ ਦੀ ਅੰਗਰੇਜ਼ੀ ਤੂੰ। ਉਹ ਸਾਈਕਲ ਖੜਾ ਨਾ ਸਾਈਕਲ, ਉਹ ਦੇਖ ਪਿੱਛੇ, ਉਹ ਕਰਤਾ ਜੱਟ ਨੇ ਜੁਰਾਸਿਕ ਪਾਰਕ,
ਹਾਂ, ਕੀ ਕੀਤਾ?
Jurassic Park और ਸਾਈਕਲ ਸਟੈਂਡ ਤੇ ਨਹੀਂ ਲਾਇਆ।
Jurassic park.
ਓਏ ਉਹਨੂੰ ਕੱਲਾ ਪਾਰਕ ਕਹਿੰਦੇ ਨੇ ਯਾਰ, ਜੁਰਾਸਿਕ ਪਾਰਕ ਐਵੇਂ ਪੱਲਿਓਂ ਜੋੜੀ ਜਾਂਦੇ ਹੋ ਤੁਸੀਂ। ਮੇਰੀ ਗੱਲ ਸੁਣੋ, ਦੇਖੋ ਬਈ, ਇਦਾਂ ਤੁਸੀਂ ਅੰਗਰੇਜ਼ੀ ਨਹੀਂ ਬੋਲ ਸਕਦੇ ਤਾਂ ਕਿਉਂ ਪੰਗਾ ਲੈ ਰਹੇ ਹੋ ਆਡੀਅੰਸ ਦੇ ਸਾਹਮਣੇ ਹੈ? ਉਹ ਯਾਰ, ਪੈਟਰੋਲ ਵਾਲੀ ਗੱਡੀ 'ਚ ਤੁਸੀਂ ਐਵੇਂ ਡੀਜ਼ਲ ਪਾਈ ਜਾਂਦੇ ਹੋ।
ਫਿਰ ਤੂੰ ਹੀ ਦੱਸ ਦੇ ਸ਼ੋਅ ਨੂੰ ਕਿਵੇਂ ਰੋਸਟ ਕਰੀਦਾ, ਦੱਸ।
ਗ੍ਰਿਲ।
ਹਾਂ, ਤੰਦੂਰੀ ਚਿਕਨ।
ਦੇਖੋ, ਮੈਂ ਦੱਸਦਾ।